ਹੈਰਾਨ ਕਰਨ ਵਾਲਾ ਮਾਮਲਾ, ਕੀ ਕੋਈ ਬੱਚਾ ਜਹਾਜ਼ ਦੇ ਟਾਇਰ ਵਿੱਚ ਲੁੱਕ ਕੇ ਇੱਕ ਦੇਸ਼ ਤੋਂ ਦੂਜੀ ਦੇਸ਼ ਜਾ ਸਕਦਾ ਹੈ? 10,000 ਫੁੱਟ ਤੋਂ ਵੱਧ ਦੀ ਉਚਾਈ, ਜਿੱਥੇ ਕਿ ਟੈਂਪਰੇਚਰ ਬਹੁਤ ਲੋ ਹੋ ਜਾਂਦਾ ਹੈ, ਠੰਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, 94 ਮਿੰਟ ਦਾ ਸਫ਼ਰ ਤੈਅ ਕਰਕੇ ਇੱਕ ਦੇਸ਼ ਤੋਂ ਦੂਜੀ ਦੇਸ਼ ਜਾ ਸਕਦਾ ਹੈ। ਅਜਿਹਾ ਦੁਨੀਆ ਨੂੰ ਹੈਰਾਨ ਕਰਨ ਵਾਲਾ ਮਾਮਲਾ ਭਾਰਤ ਅਤੇ Afghanistan ਨਾਲ ਸਾਹਮਣੇ ਆਇਆ ਹੈ, ਜਿੱਥੇ ਕਿ ਐਤਵਾਰ ਦੀ ਸਵੇਰ Afghanistan ਦੇ ਕਾਬਲ ਤੋਂ ਇੱਕ ਬੱਚਾ, ਇੱਕ 13 ਸਾਲਾਂ ਦਾ ਬੱਚਾ ਕਾਮ ਏਅਰਲਾਈਨ ਦੇ ਰਾਹੀਂ, ਜਿੱਥੇ ਕਿ ਇਮੀਗ੍ਰੇਸ਼ਨ ਵੱਲੋਂ ਉਸ ਨੂੰ ਫੜ ਲਿਆ ਗਿਆ ਅਤੇ ਨਾਬਾਲਗ ਹੋਣ ਦੇ ਕਰਕੇ, ਇੱਕ ਛੋਟਾ ਬੱਚਾ ਹੋਣ ਦੇ ਕਾਰਨ ਉਸ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਅਤੇ ਵਾਪਸ Afghanistan ਭੇਜ ਦਿੱਤਾ ਗਿਆ। ਬੱਚੇ ਤੋਂ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਬੱਚਾ ਈਰਾਨ ਜਾਣਾ ਚਾਹੁੰਦਾ ਸੀ, ਜਦਕਿ ਉਹ ਭਾਰਤ ਨਹੀਂ ਆਉਣਾ ਚਾਹੁੰਦਾ ਸੀ। ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਬੱਚਾ ਈਰਾਨ ਜਾਣਾ ਚਾਹੁੰਦਾ ਸੀ, ਭਾਰਤ ਉਹ ਗਲਤੀ ਨਾਲ ਪਹੁੰਚ ਗਿਆ। ਜੀ ਹਾਂ, ਇਹ ਇੱਕ ਬਹੁਤ ਵੱਡੀ ਖਬਰ ਹੈ। ਇੱਕ ਬੱਚੇ ਦਾ ਇਸ ਤਰ੍ਹਾਂ ਟਾਇਰ ਦੇ ਵਿੱਚ ਲੁੱਕ ਕੇ ਆਉਣਾ ਅਤੇ ਜਿੰਦਾ ਬਚਣਾ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਤੁਸੀਂ ਦੇਖ ਰਹੇ ਸੀ Punjab TV. ਹੋਰ ਪੰਜਾਬੀ ਖਬਰਾਂ ਸੁਣਨ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ। ਹੈਰਾਨ ਕਰਨ ਵਾਲਾ ਮਾਮਲਾ, ਕੀ ਕੋਈ ਬੱਚਾ ਜਹਾਜ਼ ਦੇ ਟਾਇਰ ਵਿੱਚ ਲੁੱਕ ਕੇ ਇੱਕ ਦੇਸ਼ ਤੋਂ ਦੂਜੀ ਦੇਸ਼ ਜਾ ਸਕਦਾ ਹੈ? 10,000 ਫੁੱਟ ਤੋਂ ਵੱਧ ਦੀ ਉਚਾਈ, ਜਿੱਥੇ ਕਿ ਟੈਂਪਰੇਚਰ ਬਹੁਤ ਲੋ ਹੋ ਜਾਂਦਾ ਹੈ, ਠੰਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, 94 ਮਿੰਟ ਦਾ ਸਫ਼ਰ ਤੈਅ ਕਰਕੇ ਇੱਕ ਦੇਸ਼ ਤੋਂ ਦੂਜੀ ਦੇਸ਼ ਜਾ ਸਕਦਾ ਹੈ। ਅਜਿਹਾ ਦੁਨੀਆ ਨੂੰ ਹੈਰਾਨ ਕਰਨ ਵਾਲਾ ਮਾਮਲਾ ਭਾਰਤ ਅਤੇ Afghanistan ਨਾਲ ਸਾਹਮਣੇ ਆਇਆ ਹੈ, ਜਿੱਥੇ ਕਿ ਐਤਵਾਰ ਦੀ ਸਵੇਰ Afghanistan ਦੇ ਕਾਬਲ ਤੋਂ ਇੱਕ ਬੱਚਾ, ਇੱਕ 13 ਸਾਲਾਂ ਦਾ ਬੱਚਾ ਕਾਮ ਏਅਰਲਾਈਨ ਦੇ ਰਾਹੀਂ, ਜਿੱਥੇ ਕਿ ਇਮੀਗ੍ਰੇਸ਼ਨ ਵੱਲੋਂ ਉਸ ਨੂੰ ਫੜ ਲਿਆ ਗਿਆ ਅਤੇ ਨਾਬਾਲਗ ਹੋਣ ਦੇ ਕਰਕੇ, ਇੱਕ ਛੋਟਾ ਬੱਚਾ ਹੋਣ ਦੇ ਕਾਰਨ ਉਸ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਅਤੇ ਵਾਪਸ Afghanistan ਭੇਜ ਦਿੱਤਾ ਗਿਆ। ਬੱਚੇ ਤੋਂ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਬੱਚਾ ਈਰਾਨ ਜਾਣਾ ਚਾਹੁੰਦਾ ਸੀ, ਜਦਕਿ ਉਹ ਭਾਰਤ ਨਹੀਂ ਆਉਣਾ ਚਾਹੁੰਦਾ ਸੀ। ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਬੱਚਾ ਈਰਾਨ ਜਾਣਾ ਚਾਹੁੰਦਾ ਸੀ, ਭਾਰਤ ਉਹ ਗਲਤੀ ਨਾਲ ਪਹੁੰਚ ਗਿਆ। ਜੀ ਹਾਂ, ਇਹ ਇੱਕ ਬਹੁਤ ਵੱਡੀ ਖਬਰ ਹੈ। ਇੱਕ ਬੱਚੇ ਦਾ ਇਸ ਤਰ੍ਹਾਂ ਟਾਇਰ ਦੇ ਵਿੱਚ ਲੁੱਕ ਕੇ ਆਉਣਾ ਅਤੇ ਜਿੰਦਾ ਬਚਣਾ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਤੁਸੀਂ ਦੇਖ ਰਹੇ ਸੀ Punjab TV. ਹੋਰ ਪੰਜਾਬੀ ਖਬਰਾਂ ਸੁਣਨ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।